ਹਾਂਜੀ, ਕੀ ਹਾਲ ਆ ਦੋਸਤੋ? ਅੱਜ ਆਪਾਂ ਬਾਈ ਸੱਦਿਆ ਸੀ ਸੇਵੇ ਵਾਲੇ ਤੋਂ, ਮੱਝਾਂ ਗਾਵਾਂ ਦੇ ਨਹੁੰ ਕੱਟ ਕੱਟਦਾ ਗਾ ਬਾਈ, ਅਤੇ ਆਪਾਂ ਬੱਕਰੀਆਂ ਦੇ ਨਹੁੰ ਕਟਵਾਉਣੇ ਸੀਗੇ, ਬਹੁਤ ਖਰਾਬ ਹੋਏ ਪਏ ਸੀ। ਕੋਈ ਵੀ ਜਾਨਵਰ ਆ, ਪੁੱਤਾਂ ਵਾਂਗੂ ਪਾਲਣਾ ਪੈਂਦਾ ਗਾ। ਅਤੇ ਹੁਣ ਇਹਦੇ ਨਹੁੰ ਖਰਾਬ ਸੀਗੇ, ਬੱਕਰੀ ਆਪਣੀ ਸੂਣ ਵਾਲੀ ਆ ਅਤੇ ਆਪਾਂ ਨਹੁੰ ਕਟਵਾ ਰਹੇ ਹੈਗੇ। ਜਮਾਂ ਵਾਜਬ ਰੇਟ ਲੈਂਦਾ ਗਾ ਬਾਈ ਅਤੇ ਬਹੁਤ ਹੀ ਵਧੀਆ ਕੰਮ ਕਰਦਾ ਗਾ ਨਹੁੰਆਂ ਦਾ। ਜੋ ਵੀ ਕਿਸੇ ਵੀਰ ਭੈਣ ਭਰਾ ਨੇ ਮੱਝਾਂ, ਬੱਕਰੀਆਂ, ਗਾਵਾਂ ਦੇ, ਹੋਰ ਵੀ ਜਾਨਵਰਾਂ ਦੇ ਨਹੁੰ ਕਟਵਾਉਣੇ ਨੇ, ਪੈਰ ਬਣਵਾਉਣੇ ਨੇ, ਤਾਂ ਬਾਈ ਨਾਲ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈਗਾ, ਉਹਦੇ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ।
ਉਹ ਨਹੀਂ, ਬੱਕਰੀਆਂ ਨਹੀਂ ਕਰਨਾ ਉਹ ਵੀ ਚੱਲਦੇ ਆ।
ਪਿੰਡ ਆ ਬਾਈ ਦਾ ਸੇਵੇ ਵਾਲਾ
ਬੋਕਾ ਤਾਂ ਬਾਈ ਪੂਰੇ ਸਾਈਡ ਬਣਦੇ ਆ, ਜਿਹੜੇ ਮੰਡੀਆਂ ਮੁੰਡੀਆਂ ਤੋਂ ਲੈ ਕੇ ਆਉਂਦੇ ਜਗਰਾਵਾਂ ਦੀ,
ਅਤੇ ਬਹੁਤ ਹੀ ਸ਼ੌਂਕ ਨਾਲ ਕੰਮ ਕਰਦਾ ਗਾ।
ਔਰ ਜਗਰਾਵਾਂ, ਰਾਮਪੁਰਾ, ਧਨੌਲਾ।
ਇਹ ਪਹਿਲਾਂ ਤੋਂ ਪੁਰਾਣੇ ਬੰਦੇ ਆਉਂਦੇ ਨੇ, ਪਹਿਲਾਂ ਇਹਨਾਂ ਦੇ ਫਾਦਰ ਸਾਹਿਬ ਉਹ ਆਪਣੇ ਪਿੰਡ ਦੇ ਵਿੱਚ ਵਿਚਰਦੇ
ਨਹੀਂ ਮਿਲਦਾ ਕਿਤੇ।
ਨਹੀਂ ਮੁੱਲ ਦਾ ਬੱਲਿਆ ਮਾੜਾ ਮੋਟਾ ਨਹੀਂ
ਸੀਗੇ ਅਤੇ ਹੁਣ ਅਗਾਂਹ ਇਹ ਬਾਈ ਆਪ ਖੁਦ ਕਰਨ ਲੱਗ ਗਏ ਹੁਣ ਕੰਮ।
ਪਿੰਡ ਦਾ ਹੁਕਮ ਹੁੰਦਾ ਗਿਆ
ਅਤੇ ਇਸ ਨੰਬਰ 'ਤੇ ਸੰਪਰਕ ਕਰਕੇ ਬਾਈ ਨੂੰ ਜ਼ਰੂਰ ਸੇਵਾ ਦਾ ਮੌਕਾ ਦਿਓ।
ਧਾਰਾ।
ਕੰਮ ਕਰਵਾ ਕੇ ਵੇਖਿਓ, ਤੁਸੀਂ ਆਪ ਹੀ ਮੰਨੋਗੇ ਵੀ ਬਹੁਤ ਹੀ ਘੈਂਟ ਕੰਮ ਕਰਦਾ ਬਾਈ।
ਬੰਦਾ ਸੀ ਨਾ ਜਿਹਦੇ ਕਾਰਨ ਹੋਇਆ ਗਾ
ਅਤੇ
ਸੈਤੀ ਪੈਰੀ,
ਵੇਖੋ ਕਿਵੇਂ ਸ਼ੌਂਕ ਨਾਲ
ਜਿਹਨੂੰ ਥਾਂ ਕਹਿ ਦਿੰਦੇ ਆ,
ਖੜ੍ਹੀ ਹੈਗੀ ਅਤੇ ਆਪਦੇ ਪੈਰ ਬਣਵਾ ਰਹੀ ਆ।
ਉਹ ਪੜਾਉਂਦਾ ਸੀ ਬੰਦਾ ਉਹ ਸਾਡਾ।
ਤੁਰਨ ਚੱਲਣ 'ਚ ਔਖਾ ਬਹੁਤ ਹੁੰਦਾ ਜਦੋਂ ਨਹੁੰ ਵੱਧ ਜਾਂਦੇ ਆ, ਜਾਨਵਰ ਕੋਈ ਵੀ ਆ।
ਅਸੀਂ ਉਹ ਪੜਾਉਂਦਾ ਸੀ ਅਗਲਾ।
ਬਹੁਤ ਖਰਾਬ ਹੋਏ ਪਏ ਸੀ। ਜਿਨ੍ਹਾਂ ਤੋਂ ਆਪਾਂ ਇਹ ਖਰੀਦੀ ਸੀ,
ਖੜ ਜਾ।
ਉਹਨਾਂ ਨੇ ਧਿਆਨ ਹੀ ਨਹੀਂ ਰੱਖਿਆ ਇਹ ਚੀਜ਼ਾਂ ਬਾਰੇ।
ਹੂੰ।
ਪਾਣੀ ਪਿੱਛੇ ਹੈ।
ਸਰਪੰਚ।
ਅਤੇ ਬਹੁਤ ਹੀ ਪਿਆਰੀ ਜੀ ਨਸਲ ਆ
ਹਾਂ, ਮੰਨ ਲਾ ਖਬਰਾਂ ਤੇ ਤਾਂ ਹੀ ਦੱਸਦੇ ਆ ਵੀ ਪਾਣੀ ਦਾ ਰੌਲਾ।
ਬਰਬਰੀ, ਅਤੇ ਕਿੰਨੀ ਉਹਨੇ ਪਿਆਰ ਬਹੁਤ ਆਉਂਦਾ ਹੈਗਾ। ਛੋਟੇ ਛੋਟੇ ਇਹਨਾਂ ਦੇ ਬੱਚੇ
ਪੱਤਰਕਾਰ ਨੇ ਤਾਂ ਵੀ ਵੇਖ ਲਾ ਤੂੰ ਹਨਾ, ਪੱਤਰਕਾਰ ਨੇ ਚਗਾਈਆਂ ਨਾ ਬਲਕਾਰ ਸਿੱਧੂ ਨੇ।
ਵੇਖੋ, ਕੰਨ ਜਮਾਂ ਸਹੇ ਨੂੰ ਖੜ੍ਹੇ ਹੁੰਦੇ ਆ
ਨਹੀਂ ਨਹੀਂ, ਉਹ ਰੋਕ ਲਾ।
ਅਤੇ ਬਹੁਤ ਹੀ ਵਧੀਆ ਸ਼ੌਂਕ ਤਰੀਕੇ ਨਾਲ ਬੰਦਾ ਜੀ ਬਣਾਈ ਜਾਂਦਾ ਹੈਗਾ।
ਨਾ ਤੂੰ ਨਾ ਪੰਗੇ ਲੈ ਯਾਰ ਲੱਖਿਆ, ਤੇ ਤੇਰਾ ਉਹਦਾ ਕੰਮ ਆ।
ਮੈਂ ਕਹਿੰਦਾ ਉਹ ਵਿੱਚੋਂ ਕੱਢਣਗੇ ਨਾ, ਵਿੱਚੋਂ ਨਿਕਲਦਾ ਨਹੀਂ।
ਦੇਖੋ, ਜਿਵੇਂ ਆਪਾਂ ਘੋੜੀਆਂ ਦੇ ਖੁਰੀਆਂ ਲਵਾਉਣੇ ਆ, ਬਣਾਉਣੇ ਆ ਨਹੁੰ, ਉਸ ਤਰ੍ਹਾਂ ਇਹ ਇਹਨਾਂ ਦੇ ਖੁਰੀਆਂ ਤਾਂ ਲੱਗਦੀਆਂ ਨਹੀਂ ਹੁੰਦੀਆਂ ਅਤੇ ਨਹੁੰ ਕੱਟ ਕੇ
ਤੂੰ ਚਾਚੀ ਦੁੱਧ ਪਾਈ ਮਾੜਾ ਜਿਹਾ। ਆਉਣੀ ਆ ਮੈਂ ਦੋ ਮਿੰਟ।
ਨਾ ਪੁੱਤ ਨਾ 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 ਨਾ।
ਚੰਗੀ ਤਰ੍ਹਾਂ ਰੇਤੇ ਨਾਲ ਲਾ ਕੇ ਗੋਲ ਕੀਤੇ ਜਾਂਦੇ ਆ।
ਲੈ ਕੇ ਆਏ
ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪਸ਼ੂਆਂ ਦੇ, ਮੱਝਾਂ ਦੇ, ਗਾਵਾਂ ਦੇ ਵੀ ਨਹੁੰ ਬਣਾਓ, ਨਾਲ ਤਾਂ ਖੜ੍ਹੀ ਜਾਨਵਰ ਸੋਹਣਾ ਲੱਗਦਾ ਅਤੇ ਨਾਲੇ ਜਾਨਵਰ
ਮੈਂ ਬੁਰਾ ਹਾਲ ਕਰ ਰੱਖਿਆ, ਦੇਖ ਲੈ ਜੀ।
ਸੌਖਾ ਰਹਿੰਦਾ ਹੈਗਾ, ਪੈਰ ਵਧੀਆ ਹੋ ਜਾਂਦਾ, ਨਹੀਂ ਨਹੁੰ ਖੁੱਭਣ ਲੱਗ ਜਾਂਦੇ ਆ। ਦਰਦ ਵੀ ਕਰਦੇ ਆ ਜਦੋਂ ਨਹੁੰ ਵੱਧ ਜਾਣ, ਕਿਉਂਕਿ ਨਾਲ ਮਾਸ ਵਧਣ ਲੱਗ ਜਾਂਦਾ ਤਾਂ ਦਰਦ ਬਹੁਤ ਕਰਦੇ ਨੇ।
ਝੱਟ ਆਈ ਜਾਂਦੀ ਹੈ।
ਇਹ ਆਪਣੇ ਵਾਲੀ ਗੱਲ ਹੀ ਹੈ, ਜਿਵੇਂ ਆਪਣੇ ਨਹੁੰ ਵੱਧ ਜਾਣ ਬਹੁਤ ਔਖਾ ਹੁੰਦਾ ਗਾ, ਉਸ ਤਰ੍ਹਾਂ ਇਹਨਾਂ ਨੂੰ ਵੀ ਦਰਦ ਹੈ। ਬੰਦਾ ਬੋਲ ਕੇ ਦੱਸ ਦਿੰਦਾ, ਜਾਨਵਰ ਬੇਜ਼ਬਾਨਾਂ ਵਿਚਾਰਾ ਕੀ ਦੱਸੇ। ਖਾਸ ਕਰਕੇ ਕੋਈ ਵੀ ਜਾਨਵਰ ਰੱਖਦੇ ਹੋ, ਇਸ ਗੱਲਾਂ ਨੂੰ ਜ਼ਰੂਰ ਧਿਆਨ 'ਚ ਰੱਖਿਆ ਕਰੋ। ਚੰਗੀ ਤਰ੍ਹਾਂ ਨਹੁੰ ਬਣਵਾ ਕੇ ਰੱਖਣੇ, ਨਹਾਉਣ ਦਾ ਇਹਨਾਂ ਦਾ ਖਾਸ
ਦੰਦੀ ਵੱਢੂ ਕੰਨ ਤੇ।
ਖਾਇਆ ਫਿਰ ਇਹਨੂੰ।
ਇੱਕ ਆਪਾਂ ਬੁਰਸ਼ ਰੱਖਿਆ ਹੋਇਆ, ਤੁਹਾਨੂੰ ਤੱਕ ਵੀਡੀਓ ਦੇ ਵਿੱਚ ਵਿਖਾਵਾਂਗੇ ਕਿਸ ਤਰ੍ਹਾਂ ਆਪਾਂ ਖਰਖਰਾ ਕਰਦੇ ਰਹਿੰਦੇ ਹਾਂ।
ਨਾ ਬਾਈ, ਬਹੁਤ ਟਾਈਮ ਜਾਂਦੀ ਤਾਂ ਮੈਂ ਤਿੰਨ ਹਜ਼ਾਰ ਦੀ ਲੈ ਗਿਆ ਸੀ।
ਬਹੁਤ ਹੀ ਕੇਅਰ ਕਰਨੀ ਪੈਂਦੀ ਹੈ, ਜਾਨਵਰ ਕੋਈ ਵੀ ਹੋਵੇ, ਪਰਮਾਤਮਾ ਜ਼ਰੂਰ ਭਾਗ ਲਾਉਂਦਾ ਗਾ।
ਹੁਣ ਤੂੰ ਪੰਦਰਾਂ ਹਜ਼ਾਰ ਹੈਗਾ। ਮੈਂ ਤਿੰਨ ਹਜ਼ਾਰ ਦੀ ਲਈ ਸੀ ਦਸ ਬਾਰਾਂ ਸਾਲ ਪਹਿਲਾਂ ਦੀ ਗੱਲ ਹੈ।
ਜੇ ਆਪਾਂ ਇਹਨਾਂ ਨੂੰ ਵਧੀਆ ਖਾਵਾਂ ਪਾਵਾਂਗੇ ਤਾਂ ਵਧੀਆ ਆਪਾਂ ਨੂੰ ਕਮਾਈ ਵੀ ਹੋਊਗੀ।
ਦਸ ਉਹਦੇ ਵੇਚ ਕੇ ਖਾ ਵੀ ਗਏ ਸੀ ਅਸੀਂ। ਉੱਥੇ ਘਰੇ ਰੱਖ ਦਿੰਦੇ ਸੀ ਨਾ, ਸ਼ੌਂਕ ਨੂੰ ਮੈਂ ਰੱਖੀ ਸੀ।
ਜੇ ਕਿਤੇ ਆਪਾਂ ਕਿੱਲੇ 'ਤੇ ਬੰਨ੍ਹ ਕੇ ਮੁੜ ਕੇ ਇਹਨਾਂ ਦਾ ਹਾਲ ਹੀ ਨਾ ਪੁੱਛਿਆ ਤੇ ਆਪਾਂ ਨੂੰ ਕਮਾਈ ਕਿੱਥੋਂ ਦੇ ਦੂਗਾ? ਜਾਨਵਰ ਕੋਈ ਵੀ ਆ, ਉਸ ਨੂੰ ਪੁੱਤਾਂ ਵਾਂਗ ਪਾਲੋ
ਪੂਰੇ ਹੀ ਹੈਗੇ ਇਹਦੇ ਚਾਰ ਚਾਰ ਹਜ਼ਾਰ ਦੇ ਤਾਂ।
ਅਤੇ ਫਿਰ ਹੀ ਤੁਹਾਡੀ ਕਮਾਈ ਦਾ ਸਾਧਨ ਵੀ ਬਣਦਾ ਅਤੇ ਤੁਹਾਨੂੰ ਜਾਨਵਰ ਅਸੀਸਾਂ ਵੀ ਦਿੰਦਾ।
ਇਹ
ਜੋ ਜਾਨਵਰ ਦਾ ਪਿਆਰ ਅਤੇ ਜਾਨਵਰ ਦੀ ਕੇਅਰ ਕਰੀ ਤੁਹਾਡੀ ਕਦੇ ਵਿਅਰਥ ਨਹੀਂ ਜਾਂਦੀ।
ਸੱਤ ਹਜ਼ਾਰ ਦਾ ਬੱਕਰਾ ਦਿੰਦੇ ਆ। ਇਹ ਘੱਟ ਦਿੰਦੇ ਹੋਣਗੇ। ਮੈਂ ਕਿਹਾ ਇਹ ਘੱਟ ਦਿੰਦੇ ਹੋਣਗੇ।
ਕੁਦਰਤ ਪਰਮਾਤਮਾ ਨੇੜੇ ਹੋ ਕੇ ਸੁਣਦਾ ਗਾ।
ਪਹਾੜੀ ਤਾਂ ਛੇਤੀ ਦਿੰਦੇ ਨਹੀਂ ਬਾਈ।
ਜਾਨਵਰ ਕੋਈ ਵੀ ਹੈ, ਹਰ ਇੱਕ ਜਾਨਵਰ ਨਾਲ ਪਿਆਰ ਕਰੋ, ਕਿਸੇ ਜਾਨਵਰ ਦੇ ਨਾਲ ਨਫ਼ਰਤ ਨਾ
ਬੀਤਲ ਦੀ ਬਾਹਲੀ ਮੰਗ ਆ ਯਾਰ।
ਸਹੀ ਹੈ।
ਕਰੋ। ਵੀਡੀਓ ਨੂੰ ਆਪਣੇ ਨੂੰ ਐਂਡ ਤੱਕ ਵੇਖਿਓ। ਵੇਖੋ ਕਿੰਨੇ ਸੋਹਣੇ ਨਹੁੰ ਬਣਾ ਰਿਹਾ ਹੈਗਾ ਬਾਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ, ਕਿਉਂਕਿ ਇਸ ਵੀਰ ਦਾ ਕੰਮ ਹੋਰ ਵੱਡੇ ਲੈਵਲ 'ਤੇ ਜਾਵੇ। ਅਤੇ ਜੇ ਵੀ ਕਿਸੇ ਮੇਰੇ ਵੀਰ ਭੈਣ ਭਰਾ ਨੂੰ ਇਸ ਸੇਵਾ ਦੀ ਲੋੜ ਆ ਤਾਂ ਬਾਈ ਦੇ ਨਾਲ ਉੱਪਰ ਸਕਰੀਨ 'ਤੇ ਜੋ ਨੰਬਰ ਚੱਲ ਰਿਹਾ, ਕੰਟੈਕਟ ਕਰ ਲਿਓ। ਅਤੇ ਵਾਜਬ ਜਿਹਾ ਰੇਟ ਹੈ ਬਾਈ ਦਾ। ਪਸ਼ੂ ਵੇਖ ਕੇ, ਨਹੁੰ ਵੇਖ ਕੇ ਰੇਟ ਬਾਈ ਵੱਧ ਘੱਟ ਵੀ ਕਰ ਲੈਂਦਾ ਹੈਗਾ।
ਦੁੱਧ ਚ ਚਾਹ ਚ ਦੁੱਧ ਪਾਈ।
ਅਤੇ ਜ਼ਰੂਰ ਬਾਈ ਨੂੰ ਮੌਕਾ ਦਿਓ। ਬਾਈ ਦਾ ਪਿੰਡ ਆ ਸੇਵੇ ਵਾਲਾ। ਜਦੋਂ ਆਪਾਂ ਗੋਨਿਆਣਾ ਮੰਡੀ ਤੋਂ ਜੈਤੋ ਵੱਲ ਨੂੰ ਜਾਂਦੇ ਹਾਂ, ਰੋਡ ਦੇ ਉੱਤੇ ਪਿੰਡ ਆਉਂਦਾ ਸੇਵੇ ਵਾਲਾ, ਚੰਦ ਭਾਨ ਦੇ ਨਾਲ ਬਿਲਕੁਲ ਚੰਦ ਭਾਨ,
ਬਹੁਤ ਬੰਦੇ ਬਣਾਉਂਦੇ ਆ ਝੂਠ ਯਾਰ, ਮੈਂ ਛੇੜਿਆ ਹੀ ਨਹੀਂ ਕਦੇ। ਨਹੀਂ ਨਹੀਂ, ਮੈਂ ਕਹਿੰਦਾ ਨਾ, ਉਹ ਯਾਰ ਉਹ ਨਾ ਜਿਹੜੀ ਜੀਭੀ ਆ, ਉਹ ਜਿਹੜੀ ਜੀਭੀ ਆ ਨਾ ਜੀਭੀ, ਜੀਭੀ ਦਾ ਹਿਸਾਬ ਕਿਤਾਬ ਨਹੀਂ ਨਾ ਪਤਾ ਹੁੰਦਾ ਚੀਜ਼ ਨੂੰ।
ਚੰਦ ਭਾਨ ਤੋਂ ਅੱਗੇ ਪਿੰਡ ਸੇਵੇ ਵਾਲਾ, ਚੰਦ ਭਾਨ ਅਤੇ ਜੈਤੋ ਦੇ ਸੰਨ ਦੇ ਵਿਚਾਲੇ ਆ।
ਇਹਦਾ ਤਾਂ ਮੰਨ ਕੇ ਚੱਲ ਸਰ ਜਾਂਦਾ ਜਿਹੜਾ ਵੱਡੇ ਪਸ਼ੂ ਦਾ ਰੱਖ ਲਾ, ਛੋਟੇ ਦਾ ਰੱਖ ਲਾ,
ਦਾਦਿਆਂ ਪੁਰਖਿਆਂ ਦਾ ਕੰਮ ਆ ਇਹਨਾਂ ਦਾ, ਉਹ ਵੀ ਪਹਿਲਾਂ ਇਹ ਕੰਮ ਕਰਦੇ ਸੀ, ਜਾਂ ਪੀੜ੍ਹੀ ਬਾਈ ਪੀੜ੍ਹੀ ਬਾਈ ਵਰਗੇ ਨੇ ਕੰਮ ਸਾਂਭਿਆ ਹੋਇਆ।
ਇਹ ਸਾਨੂੰ ਕੱਲਾ ਚਲਾਉਣਾ ਔਖਾ ਹੈ।
ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕੰਮ ਕਰਦੇ ਨੇ।
ਲੱਤ ਨਾਲ ਲੈ ਨਿਰਾ।
ਇਹ ਤਾਂ ਜ਼ਿਆਦਾ ਬਾਈ ਯਾਰ।
ਦੇਖੋ, ਸ਼ੌਂਕ ਦੇ ਨਾਲ ਵੇਖ ਕੇ ਨਹੁੰ ਬਹੁਤ ਖਰਾਬ ਹੋਏ ਪਏ ਸੀ, ਐਡੇ ਐਡੇ ਵਧੇ ਪਏ ਸੀ, ਜੋ ਪੈਰ ਧਰਦੇ ਸੀ, ਬਹੁਤ ਔਖਾ ਸੀਗਾ ਬੱਕਰੀ ਨੂੰ। ਜੇ ਤਾਂ ਡੇਲੀ ਆਪਾਂ ਛੱਡਦੇ ਹਾਂ ਬਾਹਰ, ਮਾਲ ਚਰਦਾ, ਤਾਂ ਤੁਰਦੇ ਘਸਦੇ ਰਹਿੰਦੇ ਆ ਨਹੁੰ।
ਬਾਈ ਕੋਲੇ ਸੰਦ
ਜਦੋਂ ਜਾਨਵਰ ਆਪਾਂ ਘਰੇ ਪਾਲਤੂ ਰੱਖਦੇ ਹਾਂ, ਉਸ ਨੂੰ ਬੰਨ੍ਹਿਆ ਹੁੰਦਾ, ਤਾਂ ਇੰਨਾ ਤੋਰਾ ਫੇਰਾ ਨਹੀਂ ਹੁੰਦਾ, ਉਹਨਾਂ ਦੇ ਨਹੁੰ ਨਹੀਂ ਘਸਦੇ ਇੰਨਾ।
ਜਿਹੜੇ ਸੰਦ ਹੁੰਦੇ ਜਿਹੜੀ ਉਹਦੇ
ਮੂਹਰਲਾ ਪੈਰ ਕਰਨਾ ਪਹਿਲਾਂ।
ਇਹ ਜਾਨਵਰ ਹੁਣ ਗਾਂਹ ਕਣਕਾਂ ਵੱਢੀਆਂ ਜਾਣਗੀਆਂ, ਨੇੜੇ ਹੀ ਆ ਮਹੀਨੇ ਕੁ ਤੱਕ। ਮੁੜ ਕੇ ਤੋਂ ਬਾਅਦ ਆਪਾਂ ਵਾਹਣਾਂ ਦੇ ਵਿੱਚ ਛੱਡ ਦਿਆ ਕਰਾਂਗੇ ਖੁੱਲ੍ਹੀਆਂ, ਜਾਂ ਮਰਜ਼ੀ ਖਾਲ ਤੋਂ ਪੱਠਾ ਤੱਕ ਖਾ ਲਿਆ ਕਰਨੀਆਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਇਕ, ਕਮੈਂਟ ਤੇ ਪੇਜ ਨੂੰ ਕਰ ਲਿਓ ਫੋਲੋ ਤੇ YouTube ਤੇ ਵੇਖਣ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਵੀਰ ਲੱਖਾ ਮਾਨ, ਦਿਓ ਇਜਾਜ਼ਤ, ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ।